ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਤੇ ਇਹ ਵੀਡੀਓ ਬਹੁਤ ਦਿਨ ਪਹਿਲਾਂ ਦੀ ਹੈ, ਮੰਨਤ ਦਾ ਬਰਥਡੇ ਜਦੋਂ ਆਪਾਂ ਸੈਲੀਬਰੇਟ ਕੀਤਾ ਸੀ। ਬਰਥਡੇ ਛੋਟਾ ਜਿਹਾ ਹੀ ਮਨਾਇਆ ਆਪਣਿਆਂ ਦੇ ਨਾਲ। ਤੇ ਸਭ ਤੋਂ ਬੜੀ ਖੁਸ਼ੀ ਸੀ ਇਸ ਬਰਥਡੇ 'ਚ ਆਪਣੇ ਨਾਲ ਸੀ, ਤੇ ਆਪਣਿਆਂ ਨਾਲ ਜੋ ਬਰਥਡੇ ਮਨਾਉਣ ਦੀ ਖੁਸ਼ੀ ਹੁੰਦੀ ਹੈ, ਉਹ ਅਲੱਗ ਹੀ ਸਕੂਨ ਹੁੰਦਾ ਹੈ। ਤੇ ਬੜਾ ਵਧੀਆ ਬਰਥਡੇ ਮਨਾਇਆ ਸਾਰਿਆਂ ਨੇ ਰਲ ਮਿਲ ਕੇ, ਤੇ ਮੰਨਤ ਸਭ ਤੋਂ ਜ਼ਿਆਦਾ ਖੁਸ਼ ਸੀ। ਮੰਨਤ ਦੀ ਇੱਕ ਇੱਛਾ ਹਮੇਸ਼ਾ ਹੁੰਦੀ ਹੈ ਕਿ ਜਦੋਂ ਵੀ ਕੁਝ ਕਰਨਾ ਹੈ ਮੰਮੀ, ਅਰਮਾਨ, ਏਕਮ, ਆਪਾਂ ਸਾਰੇ ਰਲ ਮਿਲ ਕੇ ਕਰਾਂਗੇ। ਤੇ ਜਦੋਂ ਅੱਜ ਸਾਰੇ ਦੋਏ ਆਪਣੇ ਪਰਿਵਾਰ ਇਕੱਠੇ ਹੋਏ ਤਾਂ ਖੁਸ਼ੀ ਮੰਨਤ ਦੀ ਦੁੱਗਣੀ ਹੋ ਗਈ। ਮੰਨਤ ਦਾ ਇਹੀ ਕਹਿਣਾ ਸੀ, ਮੰਮਾ, ਮੈਨੂੰ ਬਹੁਤ ਵਧੀਆ ਲੱਗਿਆ ਕਿ ਆਪਾਂ ਨੇ ਰਲ ਮਿਲ ਕੇ, ਤੁਸੀਂ ਸਾਰਿਆਂ ਨੇ ਰਲ ਮਿਲ ਕੇ ਮੇਰਾ ਬਰਥਡੇ ਸੈਲੀਬਰੇਟ ਕੀਤਾ। ਤੇ ਇਹ ਆ ਗਿਆ ਜੋਬਨ, ਕੇਕ ਕਟਿੰਗ ਹੋ ਚੁੱਕੀ ਸੀ ਤੇ ਜੋਬਨ ਵੀ ਨਾਲ ਬੈਠਿਆ ਤੇ ਆਪਾਂ ਹੱਸ ਰਹੇ ਸੀ, ਜੋਬਨ ਤੇਰਾ ਵੀ ਬਰਥਡੇ ਹੈ, ਤੂੰ ਨਾਲ ਬੈਠ ਆ। ਤੇ ਕੇਕ ਖਾਣੇ ਦਾ ਟਾਈਮ ਸੀ, ਜੋਬਨ ਨੂੰ ਪਤਾ ਸੀ ਮੈਨੂੰ ਵੀ ਮਿਲਣਾ ਹੈ। ਚਲੋ ਜੀ, ਬੱਚਿਆਂ ਨੂੰ ਚਾਅ ਹੁੰਦਾ ਹੈ ਤੇ ਪਹਿਲੀ ਬਾਈਟ ਕੱਢ ਦਿੱਤੀ ਗਈ ਕੇਕ ਦੀ। ਤੇ ਇਹ ਕੇਕ ਕਾਨਾ ਜੀ ਨੂੰ ਦੇਣਾ ਹੈ ਪਹਿਲਾਂ, ਝੂਠ ਨਹੀਂ ਪਾਣੀ ਕੇਕ ਦੇ ਵਿੱਚ। ਤੇ ਪਹਿਲਾਂ ਸਭ ਤੋਂ ਹਿੱਸਾ ਆਪਾਂ ਕੱਢਿਆ ਜੀ ਲੱਡੂ ਦਾ, ਤੇ ਲੱਡੂ ਨੂੰ ਵੀ ਭੋਗ ਸਭ ਤੋਂ ਪਹਿਲਾਂ ਸੁੱਚੇ ਕੇਕ ਇਹਦੇ ਵਿੱਚੋਂ ਕੱਢ ਦਿੱਤਾ। ਉਹ ਤੋਂ ਬਾਅਦ ਫਿਰ ਬੱਚੇ ਖਾਣਗੇ। ਤੇ ਇਨ ਦਿਨੇ ਇਹ ਬਰਥਡੇ ਉਸ ਦਿਨ ਦਾ ਸੀ ਜਦੋਂ ਸਾਡੇ ਮੰਦਰ, ਹਰੀ ਮੰਦਰ 'ਚ ਭਗਵਤ ਕਥਾ ਚੱਲ ਰਹੀ ਸੀ। ਤੇ ਉਸ ਦਿਨ ਕਾਨਾ ਜੀ ਦਾ ਬਰਥਡੇ ਸੀ, ਇਸ ਕਰਕੇ ਆਪਾਂ ਨੇ ਸੈਲੀਬਰੇਟ ਨਹੀਂ ਕੀਤਾ ਸੀ, ਕਿਉਂਕਿ ਆਪਾਂ ਨੇ ਮੰਦਰ 'ਚ ਜਾ ਕੇ ਮਨਾਇਆ। ਤੇ ਫਿਰ ਇਹ ਆਪਣਿਆਂ ਦੇ ਨਾਲ ਆਪਣੇ ਘਰ ਦੇ ਵਿੱਚ ਬੱਚਿਆਂ ਦੀ ਖੁਸ਼ੀ ਲਈ ਛੋਟਾ ਜਿਹਾ ਆਪਾਂ ਨੇ ਇਹ ਪਾਰਟੀ ਰੱਖੀ ਸੀ, ਬਰਥਡੇ ਪਾਰਟੀ, ਤੇ ਆਪਣਿਆਂ ਦੇ ਨਾਲ ਆਪਾਂ ਨੇ ਇੰਜੋਏ ਕੀਤੀ ਤੇ ਬਹੁਤ ਵਧੀਆ ਲੱਗਿਆ ਇਹ ਸਾਰਾ। ਆਪਾਂ ਨੇ ਜਦੋਂ ਇਹ ਯਾਦਾਂ ਹੁੰਦੀਆਂ ਨੇ ਜੋ ਬੱਚੇ ਬੜੇ ਹੋ ਕੇ ਆਪਣੇ ਚੈਨਲ 'ਤੇ ਵੇਖਣਗੇ ਕਿ ਸਾਡੇ ਹਰ ਇੱਕ ਬਰਥਡੇ ਦੀ ਤੇ ਜੋ ਵੀ ਖੁਸ਼ੀਆਂ ਸਾਡੀਆਂ ਸੈਲੀਬਰੇਟ ਕੀਤੀਆਂ ਸਾਡੇ ਕੋਲ ਹੈ ਨੇ ਤੇ ਆਪਾਂ ਕਦੀ ਵੀ ਵੇਖ ਸਕਦੇ ਹਾਂ।
ਮੂੰਹ ਪਰ ਲਾਣੀ ਪੁੱਤ, ਠੰਡਾ।
एक और टिक्का।
ਖਰਾਬ ਕਰਦਾ।
ओ बस।
बस। खा तो लिया।
ਤੇ ਹੁਣ ਵਾਰੀ ਸੀ ਮੰਨਤ ਦੇ ਵੱਡੇ ਪਾਪਾ ਤੇ ਵੱਡੀ ਮੰਮੀ ਦੀ, ਯਾਨੀ ਆਪਣੀ ਪੰਜਾਬੀ ਭਾਸ਼ਾ 'ਚ ਕਹੀਏ ਜੇ ਤਾਇਆ ਤੇ ਤਾਈ ਜੀ। ਤੇ ਉਹਨਾਂ ਨੇ ਵੀ ਮੰਨਤ ਨੂੰ ਬਹੁਤ ਸਾਰੀਆਂ ਬੈਸਟ ਵਿਸ਼ਿਜ਼ ਦਿੱਤੀਆਂ ਤੇ ਆਪਣਾ ਆਸ਼ੀਰਵਾਦ ਦਿੱਤਾ ਤੇ ਮੰਨਤ ਬਹੁਤ ਖੁਸ਼ ਹੈ ਜੀ।
ਮੈਂ ਹੀ ਖੜਾ। ਖਾਸਾ ਖਾਣਾ ਥੋੜੀ ਸਾ। ਸਹੇਲੀ ਦਾ ਨਹੀਂ ਚਾਹੀਦਾ, ਉਹ ਰੱਖ ਦੂੰਗਾ।
ਹੁਣ ਵਾਰੀ ਸੀ ਬੱਚਿਆਂ ਦੀ। ਬੱਚਿਆਂ ਨੇ ਆਪਣੀ ਮਨਪਸੰਦ ਜੋ ਵੀ ਚੀਜ਼ਾਂ ਖਾਣੇ ਦੀਆਂ ਸਮਾਨ ਮੰਗਾਇਆ ਸੀ, ਉਹ ਖਾ ਰਹੇ ਸੀ ਤੇ ਸਾਰੇ ਬੱਚੇ ਡਾਈਨਿੰਗ ਟੇਬਲ ਤੇ ਬੈਠ ਗਏ ਸੀ। ਇੱਥੇ ਇਕੱਠੇ ਬੱਚੇ ਆਪਣੇ ਇੰਜੋਏ ਕਰ ਰਹੇ ਸੀ ਖਾ ਕੇ। ਤੇ ਇੱਧਰ ਬੈਠੇ ਸੀ ਇਹਦੇ ਤਾਇਆ ਜੀ, ਪਾਪਾ ਤੇ ਬਾਹਰ ਦੇ ਦਾਦੀ, ਚਾਰੇ ਜਣੇ ਉਹ ਬੈਠੇ ਸੀ ਤੇ ਬਾਹਰ ਬੈਠੀ ਸੀ ਇਹਨਾਂ ਦੀ ਤਾਈ। ਤੇ ਇੱਧਰ ਆਪਾਂ ਨੇ ਲੱਡੂ ਗੋਪਾਲ ਜੀ ਦੀ ਪਲੇਟ ਲਗਾ ਦਿੱਤੀ ਸੀ ਤੇ ਇਹ ਵੀ ਖਾ ਰਹੇ ਨੇ ਆਪਣਾ। ਤੇ ਅੱਗੇ ਇੱਧਰ ਬੈਠੀ ਅਲੱਗ ਸਭ ਤੋਂ ਟੀਵੀ ਵੇਖ ਰਹੀ ਸੀ ਗੁਰਬਾਣੀ। ਗੁਰਬਾਣੀ ਨੂੰ ਟੀਵੀ ਵੇਖ ਕੇ ਜ਼ਿਆਦਾ ਚਾਅ ਚੜ੍ਹਿਆ ਰਹਿੰਦਾ ਹੈ ਖਾਣ ਦਾ, ਤੇ ਗੁਰਬਾਣੀ ਇੱਥੇ ਇੰਜੋਏ ਕਰ ਰਹੀ ਸੀ। ਤੇ ਇਹ ਸੀ ਜੀ ਮੰਨਤ ਦੇ ਬਰਥਡੇ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ।